ਕੌਮਾਂਤਰੀ ਪ੍ਰਵਾਸ ਉਹ ਪਹਿਲੂ ਹੈ ਜੋ ਵਿਕਸਿਤ ਤੇ ਵਿਕਾਸਸ਼ੀਲ ਦੇਸ਼ਾਂ ਦੇ ਦਰਮਿਆਨ ਆਰਥਿਕ ਸੰਬੰਧਾਂ ਨੂੰ ਪ੍ਰਭਾਵਿਤ ਕਰਦਾ ਹੈ। ਇਸ ਦੇ ਨਾਲ ਸੰਬੰਧ ਵਿਗੜ ਵੀ ਸਕਦੇ ਨੇ ਤੇ ਚੰਗੇ ਵੀ ਹੋ ਸਕਦੇ ਨੇ। ਪਰ ਤੁਹਾਨੂੰ ਦੱਸ ਦਈਏ, ਕੌਮਾਂਤਰੀ ਪ੍ਰਵਾਸ ਹੁਣ ਕਈ ਦੇਸ਼ਾਂ ਵਾਸਤੇ ਸਿਰਦਰਦੀ ਦਾ ਕਾਰਨ ਬਣਦਾ ਜਾ ਰਿਹਾ ਹੈ। ਇਹ ਵੀਡੀਓ ਅਮਰੀਕਾ ਦਾ ਸਾਹਮਣੇ ਆਇਆ ਹੈ, ਜਿਸ 'ਚ ਕਈ ਪ੍ਰਵਾਸੀ ਮੈਕਸੀਕੋ ਦਾ ਬਾਰਡਰ ਟੱਪਦੇ ਨਜ਼ਰ ਆ ਰਹੇ ਨੇ। ਵੀਡੀਓ 'ਚ ਤੁਸੀਂ ਵੇਖ ਰਹੇ ਹੋਵੋਗੇ ਕਿ ਕਿਵੇਂ ਲੁਕਦੇ ਹੋਏ ਲੋਕ ਅਮਰੀਕਾ 'ਚ ਵੜਨ ਦੀ ਤਿਆਰੀ ਕਰ ਰਹੇ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਇਹਨਾਂ ਲੋਕਾਂ 'ਚ ਬੱਚੇ ਵੀ ਸ਼ਾਮਿਲ ਨੇ ਤੇ ਇਹ ਪੂਰਾ ਪਰਿਵਾਰ ਲੱਗ ਰਿਹਾ। ਪਰ ਇਸ ਪਰਿਵਾਰ ਨੂੰ ਨਹੀਂ ਪਤਾ ਕਿ ਇਹਨਾਂ ਦੀ ਵੀਡੀਓ ਬਣ ਰਹੀ ਹੈ। ਆਰਮੀ ਨੇ ਵੀਡੀਓ ਡਰੋਨ ਦੇ ਰਾਹੀਂ ਬਣਾਈ ਹੈ। ਇਹ ਲੋਕ ਇਸ ਗੱਲ ਤੋਂ ਬੇਖਬਰ ਨੇ। ਡਰੋਨ ਇਹਨਾਂ ਨੂੰ ਕੈਪਚਰ ਕਰ ਰਿਹਾ ਹੈ। ਇੱਕ ਪਾਸੇ ਕੰਡਿਆਲੀ ਤਾਰ ਹੈ, ਦੂਜੇ ਪਾਸੇ ਪਾਣੀ। ਅਮਰੀਕਨ ਆਰਮੀ ਵੱਲੋਂ ਦੂਜੇ ਪਾਸੇ ਬੰਕਰ ਬਣਾਏ ਗਏ ਨੇ। ਜ਼ਿਆਦਾਤਰ ਲੋਕ ਇੱਥੋਂ ਹੀ ਅਮਰੀਕਾ ਦਾ ਬਾਰਡਰ ਕ੍ਰੋਸ ਕਰਦੇ ਨੇ। ਹੁਣ ਆਰਮੀ ਵੱਲੋਂ ਇੱਥੇ ਪੱਕਾ ਡੇਰਾ ਲਗਾ ਲਿਆ ਹੈ। ਇਹ ਵੀਡੀਓ ਹੈ ਈਗਲ ਪਾਸ ਦੀ, ਜਿੱਥੇ ਜ਼ਿਆਦਾਤਰ ਮਾਈਗ੍ਰੈਂਟਸ ਅਮਰੀਕਾ 'ਚ ਵੜਦੇ ਨੇ। ਈਗਲ ਪਾਸ ਟੈਕਸਸ 'ਚ ਪੈਂਦਾ ਹੈ। ਲੋਕ ਕੁਝ ਵੀ ਕਰਕੇ ਅਮਰੀਕਾ 'ਚ ਵੜਨਾ ਚਾਹੁੰਦੇ ਨੇ, ਪਰ ਦੂਜੇ ਪਾਸੇ ਆਰਮੀ ਹੋਣ ਕਰਕੇ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਇਸ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਲੋਕ ਕਿੰਨੇ ਉਤਾਵਲੇ ਨੇ ਅਮਰੀਕਾ ਜਾਣ ਨੂੰ। ਡਰੋਨ ਉਹਨਾਂ ਨੂੰ ਕੈਪਚਰ ਕਰ ਰਿਹਾ, ਉਹਨਾਂ ਦੇ ਸਿਰ ਦੇ ਉੱਤੇ ਡਰੋਨ ਘੁੰਮ ਰਿਹਾ, ਪਰ ਉਹਨਾਂ ਨੂੰ ਨਹੀਂ ਪਤਾ। ਆਰਮੀ ਇਸ ਸਾਰੀ ਚੀਜ਼ਾਂ ਨੂੰ ਕੈਪਚਰ ਕਰ ਰਹੀ ਹੈ। ਅਮਰੀਕਾ ਨੇ ਇੱਥੇ ਆਰਮੀ ਪੱਕੀ ਤੌਰ ਤੇ ਲਗਾ ਦਿੱਤੀ ਹੈ ਤੇ ਅਮਰੀਕਾ ਨਹੀਂ ਚਾਹੁੰਦਾ ਕਿ ਹੋਰ ਪ੍ਰਵਾਸੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹਨਾਂ ਦੀ ਸਰਹੱਦ ਨੂੰ ਪਾਰ ਕਰਨ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X+ Mardana course.
ਕਾਲ ਕਰੋ 8283060000।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.